ਮੇਰਾ ਨੋਨਾ ਕੀ ਕਰਦਾ ਏ ਕੱਲਾ ਕੱਲਾ? ਐ ਜਪਨੂਰ ਸੋਨੇ, ਖਾਲੇ ਪਾਈ ਬੈਠਾ, ਐਡੇ ਛਾਲੇ, ਐਨੇ ਛਾਲੇ ਖਲਾਰੇ ਪਾਈ ਬੈਠਾ। ਸਾਰੇ ਖੋਣੇ ਖੂਣੇ ਇੱਧਰ ਕੀਤੇ ਹੋਏ ਆ। ਹੈਂ, ਇੱਧਰ ਦੇਖੋ, ਕਾਰ ਕਿੱਥੇ? ਕਾਰ ਜਪਨੂਰ ਦੀ, ਜਪਨੂਰ ਦੀ ਕਾਰ। ਆ ਕੀ ਹੈ? ਨਿੱਪਲ ਪਾ ਰਹੇ ਸੀ? ਨਹੀਂ ਨਾ ਪੁੱਤ, ਐਵੇਂ ਨਹੀਂ ਪਾਈਦਾ। ਗੁੱਗੂ, ਨਹੀਂ ਪਸੰਦ ਆਇਆ? ਹਾਏ, ਥੱਕ ਗਏ ਸੀ? ਖੇਡ ਖੇਡ ਕੇ ਥੱਕ ਗਏ ਸੀ? ਹਾਏ ਹਾਏ, ਤੇ ਐਵੇਂ ਕਰਦੀ ਜਿਵੇਂ ਪਤਾ ਨਹੀਂ ਕੀ ਹੋ ਗਿਆ। ਹਾਏ, ਆ ਚਾਹ ਲੈ ਲਓ। ਮੇਰਾ ਪੁੱਤ ਦੇਖੇਗਾ ਜਰਾ ਇੱਧਰ, ਇੱਧਰ ਦੇਖੋ, ਇੱਧਰ ਦੇਖੋ, ਇੱਧਰ। ਗੱਗੂ, ਮੇਰਾ ਸੋਹਣਾ ਸੁਣਦਾ ਹੀ ਨਹੀਂ ਗੱਲ। ਪਾਪਾ ਕਿੱਥੇ ਨੇ ਪਾਪਾ? ਅੱਛਾ, ਪਾਪਾ, ਪਾਪਾ ਨੂੰ ਬੁਲਾਓ। ਵਾਹਿਗੁਰੂ ਕਰ ਦੋ, ਵਾਹਿਗੁਰੂ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਜਪਨੂਰ ਨਾ ਮਸਤੀ, ਖੇਡਣ ਚ ਮਸਤ ਹੋ ਰਹੀ ਹੈ। ਹੈ ਜਪਨੂਰ? ਲਓ।
ਮਾਂ ਧੀ ਰੋਟੀ ਪਿੱਛੇ ਲੜੀ ਜਾਂਦੀਆਂ ਲੈ। ਹੋਰ ਕੋਈ ਕੰਮ ਨਹੀਂ ਤੁਹਾਨੂੰ? ਜਪਨੂਰੇ, ਓ ਨੂਰ, ਤੁਸੀਂ ਮੰਮੀ ਨਾਲ ਰੋਟੀ ਪਿੱਛੇ ਲੜੀ ਜਾਂਦੇ ਆ, ਹੈਂ? ਹਾਂ, ਮੇਰਾ ਪੁੱਤ ਕੀ ਖਾਂਦਾ? ਦਲੀਆ ਖਾ ਲਈ ਪੁੱਤ, ਰੋਟੀ ਨਹੀਂ ਖਾਈਦੀ ਹੁੰਦੀ। ਆਹੋ। ਹੈਂ? ਟੀਵੀ ਦੇਖਦੇ ਆ? ਕੀ ਖਾਂਦੇ ਆ? ਹੈਂ?
ਮੈਂ ਰੋਟੀ ਖਿੱਚ ਕੇ ਲੈ ਕੇ ਗਈ ਹੈ। ਪਹਿਲਾਂ ਸਾਰੀਆਂ ਹੀ ਚੱਕ ਲਈ, ਦੋਨੋਂ ਦੀ ਦੋਨੋਂ।
ਓਏ ਮੰਮੀ ਦੀ ਥਾਲੀ ਓਏ ਜਪਨੂਰ, ਓਏ ਮੰਮੀ ਦੀ ਥਾਲੀ ਚ ਆਹਾ ਹਾ, ਰੋਟੀ ਬਾਹਲੀ ਵਧੀਆ ਲੱਗਦੀ ਆ। ਥਾਲੀ 'ਚ ਤਾਂ ਬਾਹਲੀ ਸ਼ਾਦ ਲੱਗਦੀ ਆ ਰੋਟੀ। ਹੈਂ ਜਪਨੂਰ? ਦੋਨੇ ਹੱਥਾਂ 'ਚ ਬੁਰਕੀਆਂ ਫੜੀਆਂ ਫਰਕਾਨ ਨੇ।
ਖਾਣੀ ਨਹੀਂ ਹੈ।
ਮਸਤ ਹੋਈ ਬੈਠੀ ਆ। ਹਾਂ ਮੋਟੀ ਅੱਖ, ਕੀ ਵੇਖਦੇ ਆ? ਹੈਂ? पापा का 2.5 किलो का हाथ है, जिसके साथ टिंड में मालिश होती है।
ਹਾਏ, ਪੈਰ ਤੱਤੇ ਹੋ ਗਏ।
ਅਸੀਂ ਆਏ ਸੀ ਜਗ੍ਹਾ 'ਚ, ਇਹ ਦੂਸਰੀ ਜਗ੍ਹਾ ਏ ਬਾਬਾ ਭੂਰੀ ਜੀ ਦੀ। ਜਪਨੂਰ ਆਈ ਹੈ ਨਾਲ। ਮੇਰੀ ਬਣਾਈ, ਉਂਗਲੀ ਨਾ ਕਰ ਪਿੱਛੇ। ਚੱਲ।
ਮੈਂ ਪਹਿਲਾਂ ਹੀ ਹੱਥ ਲਾ
ਬਸ ਕਿੰਨੇ ਸੈਕਿੰਡ ਦੀ ਹੋ ਗਈ? ਐਵੇਂ ਵਧੀਆ ਲੱਗਦੀ ਹੈ ਨਾ ਫੋਟੋ, ਹਨਾ? ਰੌਲਾ ਪਾਈ ਜਾਂਦੇ ਹੋ ਤੁਸੀਂ ਸਾਰੇ।
ਸਤਿ ਸ੍ਰੀ ਅਕਾਲ ਜੀ।
ਆ ਜਪਨੂਰ, ਲੈ, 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 ਲੈ। ਇੰਨਾ ਗੁੱਸਾ, ਇੰਨਾ ਗੁੱਸਾ। ਭੂਆ ਨਾਲ ਗੱਲ ਕਰੀ ਜਾਂਦੀ ਵੀਡੀਓ ਕਾਲ ਤੇ। ਲੈ, ਇੰਨਾ ਗੁੱਸਾ ਆਈ ਗਿਆ ਜੀ। ਹੈਂ? ਗੁੱਸਾ ਕਾਹਤੋਂ ਆ ਗਿਆ ਸੀ?
ਬੂ, ਬੂ।
ਜਪਨੂਰ, ਗੱਲ ਕਰੋ ਪੁੱਤ, ਬੂਆ ਨਾਲ ਗੱਲ ਕਰੋ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਚੀਜ਼ੀ ਖਾਣਾ ਪੁੱਤ?
ਠੀਕ ਠਾਕ ਹੋ ਤੁਸੀਂ ਸਾਰੇ?
ਮੇਰਾ ਨਿਊ ਸ਼ੂਟ ਇੱਕ ਹੋਰ।
ਇੱਕ ਨਾ, ਪਤਾ ਨਹੀਂ ਕੌਣ ਆ ਵੈਸੇ ਤਾਂ ਉਹ ਨਾ, ਮੈਨੂੰ ਪਤਾ ਵੀ ਆਈਡੀ ਬਦਲ ਬਦਲ ਕੇ ਕਮੈਂਟ ਕਰਦਾ ਸਾਨੂੰ ਬਦਨਾਮ ਕਰਨ ਦੀ ਖਾਤਰ। ਉਹ ਕੋਈ ਭੈਣ ਨਹੀਂ, ਕੋਈ ਭਰਾ ਨਹੀਂ ਹੈ, ਤਾਂ ਵਾਧੂ ਘਾਟੂ ਹੀ ਆ ਕੋਈ।
ਵਾਧੂ ਘਾਟੂ।
ਉਹਨੇ ਪੂਰਾ ਵਲੌਗ ਤਾਂ ਵੇਖਿਆ ਨਹੀਂਗਾ, ਉਹਨੇ ਨਾ ਘੱਟੋ ਘੱਟ 10 ਕਮੈਂਟ ਕੀਤੇ ਵੇ ਆ।
ਮੈਂ ਬੋਲਣਾ।
ਵੈਸੇ ਪਰਵਾਹ ਤਾਂ ਮੈਂ ਕਰਦਾ ਨਹੀਂਗਾ ਇਹ ਜਿਹੀਆਂ ਦੀ। ਤੇ
ਉਹ ਨਾ ਸਬਜ਼ੀ ਆਪਾਂ ਬਣਾਈ ਤੇ ਕਟਹਲ ਦੀ ਹੈ, ਉਹ ਚਿਕਨ ਕਹੀ ਜਾ ਰਹੇ, ਨਾਮ ਅਸੀਂ ਚਿਕਨ ਦਾ ਦੇਤਾ ਤੇ ਚਿਕਨ ਕਹਿਣ ਨਾਲ ਚਿਕਨ ਦੀ ਤੇ ਬਣ ਨਹੀਂ ਜਾਣੀ ਸੀ ਉਹ ਸਬਜ਼ੀ ਤੇ।
ਉਹ ਕਮੈਂਟ ਜਾਣ ਕੇ ਕਰ ਰਿਹਾ ਵੀ ਇਹ ਲੋਕ ਪੜ੍ਹਨਗੇ, ਇਹ ਬਦਨਾਮ ਹੋਣਗੇ, ਹਨਾ? ਤੁਹਾਨੂੰ ਕਿਹੜਾ ਪਤਾ ਨਹੀਂਗਾ ਸਾਰਿਆਂ ਨੂੰ, ਠੀਕ ਹੈ ਕਿ ਨਹੀਂ?
ਆਪਾਂ ਬੋਲ ਕੇ ਦੱਸਿਆ।
ਤੁਹਾਨੂੰ ਵੀ ਪਤਾ ਹੀ ਹੈ ਅਸੀਂ ਕੀ ਬਣਾਇਆਗਾ, ਠੀਕ ਹੈ?
ਚੰਗਾ ਚੰਗਾ, ਬਾਏ, ਆਟਾ ਗੁੰਨਾ।
ਉਹ ਅਕਲ ਦਾ ਅੰਨਾ ਜੋ ਵੀ ਹੈਗਾ ਗਾ, ਹਨਾ, ਵੀ ਉਹਨੇ ਦੇਖਿਆ ਨਹੀਂ ਵੀ ਮੈਂ ਕਟਹਲ ਦਾ ਨਾਲੇ ਕਹੀ ਜਾਣਾ ਵੀ ਤੇਲ ਲਾ ਕੇ ਹੱਥਾਂ ਨੂੰ ਕੱਟਣਾ ਪੈਂਦਾ ਗਾ, ਹਨਾ? ਤੇ ਕਮੈਂਟ ਵੀ ਆਏ ਆ, ਮੈਂ ਕਮੈਂਟ ਵੀ ਪੜ੍ਹੇ ਆ, ਹਨਾ?
ਸਾਰੀ ਚੀਜ਼ ਦਸਾਈ ਉਹਦੀ ਸਾਰਾ।
ਤੇ ਇੱਕ ਭੈਣ ਆ ਕੇ ਆਂਟੀ, ਉਹ ਕਹਿੰਦੇ ਹਾਂ ਬੇਟਾ ਵੀ ਖਣੀ ਵੀਰੇ ਕਿਹਾ ਸੀਗਾ ਤੇ ਮੈਂ ਭੁੱਲ ਗਿਆ, ਮੈਂ ਭੁੱਲ ਬਾਹਲੀ ਛੇਤੀ ਜਾਂਦਾ ਗਾ ਵੀ ਹੱਥ ਨੂੰ ਤੇਲ ਲਾ ਕੇ ਕੱਟਣਾ ਪੈਂਦਾ ਗਾ। ਤੇ ਚਲੋ ਮੈਂ ਲੱਲੀ ਸੱਲੀ ਦੀ ਪਰਵਾਹ ਨਹੀਂ ਕਰਦਾ ਇਹ ਚੀਜ਼ ਦੀ, ਆਈਡੀ ਬਦਲ ਬਦਲ ਕੇ ਜੋ ਮਰਜ਼ੀ ਕਰ ਲੈਣ, ਠੀਕ ਹੈ? ਜੋ ਅਸੀਂ ਹੈਗੇ ਆ ਉਹ ਤਾਂ ਹੈਗੇ ਹੀ ਆ ਤੇ ਰਵਾਂਗੇ ਵੀ ਉਦਾਂ ਦੇ। ਸਿੱਧੇ ਸਾਦੇ ਬੰਦੇ, ਪੱਧਰ ਬੰਦਾ ਮੈਂ, ਇਹ ਚਲਾਕ ਹੈ।
ਸਾਡੇ ਘਰ ਤੇ ਚਿਕਨ ਬਣਦਾ ਤਾਂ ਆਪਣੀ ਤਾਰੀਫ ਆਪੇ ਹੀ ਕਰੀ ਜਾਣਗੇ, ਉਹ ਝੂਠੀ ਕਰਨ ਜਾਂ ਕਰੀ ਜਾਣਗੇ।
ਅੱਛਾ।
ਇੱਥੇ ਪੁੱਠਾ ਹਿਸਾਬ ਹੈ, ਕੈਮਰੇ ਸਾਹਮਣੇ ਹੀ ਹੈਗਾ ਯਾਰ। ਉਲਟਾ ਹਿਸਾਬ ਘਰ ਆ ਕੇ ਦੇਖਿਓ ਤੁਸੀਂ। ਉਹ ਲੈ, ਉਹ ਆਪਾਂ ਜਪਨੂਰ ਆਪਣਾ ਰੋਲਾ ਪਾਈ ਜਾਂਦੀ। ਕੀ ਕਹੀ ਜਾਂਦੇ ਤੁਸੀਂ? ਦੱਸੋ, ਬੋਲੋ। ਹੁਣ ਚੁੱਪ ਹੋ ਗਏ ਹੋ ਤੁਸੀਂ।
ਨੂਰੇ, ਬਾਗਰੂ ਕਰ ਦੋ ਬਾਬਾ।
ਬਾਬਾ ਬਾਗ।
ਬਾਗ ਬਾ ਹੱਥ ਜੋੜ ਕੇ, ਹੱਥ
ਬਾਬਾ ਬਾਗਰੂ, ਹੈਂਡ ਜੋੜ ਕੇ ਕਰੋ।
ਹੱਥ ਜੋੜ ਕੇ ਵਾਹਿਗੁਰੂ
ਹੈਂਡ ਜੋੜੋ, ਹੈਂਡ
ਜੋੜ ਕੇ ਪੁੱਤ,
ਕਰ ਪੁੱਤ, ਬਾਬਾ ਵਾਹਿਗੁਰੂ ਕਰ
ਜੋੜੋ, ਐ
ਹੱਥ ਜੋੜ ਕੇ।
ਹੱਥ ਜੋੜ ਕੇ, ਹੱਥ ਜੋੜੋ ਪੁੱਤ।
ਹੈਂਡ ਜੋੜੋ, ਹੈਂਡ ਜੋੜੋ, ਹੈਂਡ। ਬਾਬਾ ਬਾਬਾ, ਹੈਂਡ ਜੋੜ ਕੇ, ਬਾਬਾ ਬਾਬਾ ਬਾਬਾ।
ਸੂਟ ਵੇਖੀ ਜਾਂਦੀ ਉਹ ਤਾਂ ਮੈਨੂੰ। ਲੈ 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 ਲੈ, ਪਾਪਾ ਕੋਲ ਆਣਾ ਉਹਨੇ, ਪਾਪਾ ਕੋਲ ਜਾਣਾ।
ਹੁਣ ਤਾਂ ਮੱਛਰਿਆ ਹੋਇਆ ਇਹ ਬਾਬਾ। ਪਾਪਾ ਕੋਲ ਆਉਣਾ।
ਦੇਖੀ ਦੇਖੀ ਦੇਖੀ, ਕੈਮਰੇ ਵੱਲ ਕਿਵੇਂ ਵੇਖ ਰਹੀ।
ਜੀਭਾਂ ਕੱਢੀ ਜਾਂਦੀ ਆ ਮਟੋ ਜੀ।
ਪਾਪਾ ਕੋਲ ਜਾਣਾ ਆ।
ਬਾਬਾ ਕੋ ਚਲ ਸਮਾਨ।
ਆ ਜਾਓ, ਆ ਜਾਓ ਮੇਰਾ ਸੋਹਣਾ ਕਾਕਾ, ਫਿਰ ਆ ਜਾਓ, ਆ ਜਾਓ, ਆ ਜਾਓ।
ਜਾ ਪਾਪਾ ਕੋਲ। ਹੁਣ ਤਾਂ ਛੁੱਛੂ ਵੀ ਨਹੀਂ ਕਰੇਗੀ ਤਾਂ ਅੱਧਾ ਤੇ ਤਾਂ ਨਹੀਂ ਚੱਕਦੇ, ਛੁੱਛੂ ਕਰ ਦੇਗੀ।
ਜਿਹਨੂੰ ਆਟਾ ਗੁੰਨ ਕੇ
ਆ ਗਿਆ ਮੇਰਾ ਪੁੱਤ। ਆ ਦੇਖੋ ਜੀ, ਜੱਪ ਨੂੰ ਅੱਜ ਸਕਰਟ ਸੂਟ ਪਾਈ ਬੈਠਾ।
ਆਏ
ਮਿੱਡੀ ਪਾਈ ਹੈ, ਸਕਰਟ ਨਹੀਂ ਪਾਈ।
ਮਿੱਡੀ ਬਾਈ।
ਮਿੱਡੀਆਂ ਤਾਂ ਸ਼ਹਿਰ ਤੇ ਹੁੰਦੀਆਂ ਹੁੰਦੀਆਂ।
ਬੇਇੱਜ਼ਤੀ
ਮਿੱਡੀ, ਮੈਂ ਵੀ ਮਿੱਡੀ ਹੁੰਦੀ, ਕੱਪੜਿਆਂ 'ਚ ਵੀ ਮਿੱਡੀ ਹੁੰਦੀ।
ਅੱਛਾ ਅੱਛਾ, ਇਹ ਵੀ ਮਿੱਡੀ ਹੁੰਦੀ ਹੈ। ਦੇਖੋ ਮਿੱਡੀ ਪਾਈ ਆ, ਜੀਭਾਂ ਕੱਢੀ ਜਾਂਦਾ ਹੈ।
ਜਿੱਬਾ ਕੱਢੀ ਜਾ ਰਹੀ ਹੈ।
ਅੱਜ ਬਾਬੇ ਦੇ ਗਿਆ ਸੀ ਮੱਥਾ ਟੇਕਣ, ਬਾਗਰੂ ਕਰਨ ਗਿਆ ਸੀ ਜੱਪ ਨੂੰ।
ਹਰ ਵੀਰਵਾਰ ਅਸੀਂ ਜਾਂਦੇ ਹਾਂ ਕਿ ਹੁਣੇ ਜਾਣਾ ਸ਼ੁਰੂ ਕੀਤਾ ਹੈ 4 ਮਹੀਨੇ ਤੋਂ, ਕਿਉਂਕਿ ਜਦੋਂ ਬਿਮਾਰ ਹੋਏ ਸੀ ਜਾਂ ਤਾਂ ਉਸ ਤੋਂ ਪਹਿਲੇ ਆਪਾਂ ਗਏ ਨਹੀਂ ਹਨਾ, ਜਾਂ ਉਸ ਤੋਂ ਪਹਿਲੇ ਸਰਦੀਆਂ ਆ
ਬਾਬਾ ਬਾਗਰੂ।
ਜੀ ਹੋਏ ਕਰਦੀ।
ਗਈਆਂ। ਸਰਦੀਆਂ 'ਚ ਤਾਂ ਆਪਾਂ ਬਿਲਕੁਲ ਨਹੀਂ ਗਏ ਨਾ, ਹੁਣ ਹੀ ਜਾਣਾ ਸ਼ੁਰੂ ਕੀਤਾ। ਪਹਿਲੇ ਆਪਾਂ ਜਾਂਦੇ ਸੀ ਤੇ ਹੁਣ ਜਾਣਾ ਫੇਰ ਸ਼ੁਰੂ ਕੀਤਾ ਤੇ ਹਰ ਵੀਰਵਾਰ ਅਸੀਂ ਜਾਂਦੇ ਹੀ ਜਾਂਦੇ ਹਾਂ।
ਬੱਬੂ, ਓਏ ਬੱਬੂ, ਤੇਰੀ ਜੀਭ ਫੜ ਲੈਣੀ ਹੁਣ, ਠੀਕ ਆ ਆਪਾਂ? ਠੀਕ ਆ।
ਚਲੋ ਜੀ, ਠੀਕ ਹੈ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਨਾਲੇ ਉਹ ਕਟਹਲ ਸੀ, ਨਾ ਕਿ ਚਿਕਨ।
ਹਾਂ,
ਧਿਆਨ ਨਾਲ ਦੇਖਿਓ ਵੀਡੀਓ ਇੱਕ ਵਾਰੀ ਹੋਰ ਤੇ ਕਮੈਂਟ ਕਰਨ ਤੋਂ ਪਹਿਲੇ ਵੀਡੀਓ ਪੂਰੀ ਦੇਖਿਆ ਕਰੋ।
ਸੋਚ ਲਿਆ ਕਰੋ, ਅਕਲ ਨੂੰ ਹੱਥ ਮਾਰ ਲਿਆ ਕਰੋ, ਠੀਕ ਹੈ। ਮੈਂ ਉਹਨੂੰ ਕਹਿਣਾ ਕਿ ਹੋਰ ਕਿਸੇ ਨੂੰ ਨਹੀਂ ਕਹਿੰਦਾ। ਉਹ ਮੈਨੂੰ ਪਤਾ ਆਈਡੀ ਬਦਲ ਬਦਲ ਕੇ ਕਮੈਂਟ ਕਰ ਰਹੇ ਆ, ਠੀਕ ਹੈ। ਤਾਂ ਹੀ ਉਹ ਵਾਰ-ਵਾਰ 10 ਕਮੈਂਟ ਆ ਘੱਟੋ ਘੱਟ। ਉਹਨੂੰ ਐਂ ਵੀ ਦੂਸਰੇ ਲੋਕ ਪੜ੍ਹਨਗੇ, ਇਹਨਾਂ ਨੂੰ ਬਦਨਾਮ ਕਰਾਂ ਮੈਂ ਵੱਧ ਤੋਂ ਵੱਧ, ਹਨਾ। ਜਿਸਕੋ ਰਾਖੇ ਸਾਈਆਂ ਉਸੇ ਮਾਰ ਸਕੇ ਨਾ ਕੋਈ। ਮੈਂ ਗਲਤ ਬੋਲ ਗਿਆ, ਪਤਾ ਨਹੀਂ ਵੈਸੇ।
ਜਾ ਕੋਰਾ।
ਜੋ ਵੀ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਹਾਂ, ਮੈਂ ਕਾਹਲੀ ਕਾਹਲੀ ਚ ਬੋਲ ਗਿਆ ਸੀ।
ਇੱਥੇ ਐਕਸੀਡੈਂਟ ਨਹੀਂ ਹੋਇਆ ਜਿਹੜਾ ਐਵੇਂ ਬੋਲੋਗੇ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਬਾਕੀ ਪਰਮਾਤਮਾ ਸਭ ਤੇ ਮਿਹਰ ਭਰੇ ਹੱਥ ਰੱਖੇ ਹਨਾ, ਤੰਦਰੁਸਤੀ ਦੇ।